ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਪਸ਼ੂ ਦਿਖਾਵਾਂਗੇ, ਦੋ ਗਾਵਾਂ ਤਾਜ਼ੀਆਂ ਸੂਈਆਂ ਦਿਖਾਵਾਂਗੇ ਤੇ ਆਹ ਤਾਂ ਨਾਗ ਦਾ ਬੱਚਾ ਕਹਿੰਦੇ ਸੁੱਖ ਨਾਲ ਦੋ ਦੰਦ ਹੀ ਆ, ਕੱਦ ਹੈਗਾ ਫੁੱਲ ਵੱਡਾ ਤੇ ਪੰਦਰਾਂ ਕਿਲੋ ਦੇ ਏੜ ਗੇੜ ਬੌਲੀ ਹੈਗੀ ਆ ਰੈਡੀ, ਸੂਈ ਨੂੰ ਹੋਇਆ ਚੌਥਾ ਪੰਜਵਾਂ ਦਿਨ। ਮੋਟੀ ਮੋਟੀ ਜਾਣਕਾਰੀ ਦੇ ਦੇਣਾ। ਤੇ ਆਹ ਵੱਛੀ ਹੁਣੀ ਸੂਈ ਆ, ਇਹਦੀ ਆਰਡਰ ਕੁਆਲਿਟੀ ਦਿਖਾ ਦੇ ਗਰੀ ਇੱਥੋਂ ਓਏ, ਨਾਲੇ ਉਰਲੇ ਬੰਨਿਓ। ਇਹ ਹੈਗੀ ਆ ਛੇ ਦੰਦ ਤੇ ਜਿਹੜੀ ਇਹਦੇ ਨਾਲ ਵੱਛੀ ਆ, ਵੱਛੀ ਵੀ ਫਿਰ ਐ ਨਾ ਜਮੀ ਟੌਪ ਕੁਆਲਿਟੀ ਦੀ, ਸਿਰਾ ਗੱਲਬਾਤ ਹੀ ਆ। ਤੇ ਇੱਕ ਦਿਖਾਵਾਂਗੇ ਇੱਧਰ ਜਰਸੀ ਦੀ ਪਾਲਕੂ ਵੱਛੀ, ਪੰਜਾਬ ਵਾਲੀ ਚੰਗੀ ਕੁਆਲਿਟੀ ਦੀ, ਘਬਰਾਉਂਦੀ ਆ ਥੋੜੀ ਜਿਹੀ, ਇਹਦੀ ਡਿਟੇਲ ਵੀ ਲਵਾਂਗੇ ਚਮਕੌਰ ਤੋਂ, ਕੱਲੀ ਕੱਲੀ ਦਿਖਾਵਾਂਗੇ ਗਾਂ ਸਾਰੀ ਤੇ ਰੇਟ ਵੇਟ ਆ ਜਿਹੜਾ ਵੀਡੀਓ ਦੇ ਵਿੱਚ ਹੀ ਨਿਬੇੜ ਦਾਂਗੇ ਸਿਸਟਮ। ਆ ਜਾ ਚਮਕੌਰ, ਇੱਧਰ ਹੀ ਆ ਜਾ, ਇੱਥੇ ਜਗ੍ਹਾ ਖੁੱਲੀ ਆ।
ਸਤਿ ਸ੍ਰੀ ਅਕਾਲ ਭਰਾ ਮੇਰਾ।
ਕਿਵੇਂ ਆ?
ਵਧੀਆ, ਪ੍ਰਮਾਤਮਾ ਦੀ ਕਿਰਪਾ ਭਰਾ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ। ਕਿੱਥੋਂ ਕਰੀਏ ਸ਼ੁਰੂ ਫਿਰ?
ਜਿੱਧਰੋਂ ਮਰਜ਼ੀ ਕਰ, ਇੱਧਰੋਂ ਕਰਨਾ, ਇੱਧਰੋਂ ਕਰਨੇ, ਉੱਧਰੋਂ ਕਰਨੇ ਆ, ਉੱਧਰੋਂ ਕਰ ਲੈਣੇ।
ਹੈ ਉੱਥੋਂ ਕਰ ਲੈ।
ਹਾਂ ਭਰਾ ਮੇਰਾ, ਦੋ ਦੰਦ ਆ ਪਹਿਲਾਂ ਬੱਸੀ ਦਾ ਦੰਦ ਚੈੱਕ ਕਰਾ ਦਈਏ ਭਰਾਵਾ, ਆਰਡਰ ਕੁਆਲਿਟੀ ਠੰਡੀ ਸੀਲ ਦੀ ਦੇਖੀ, ਦੋ ਦੰਦ ਦੀ ਲੈ।
ਹਾਂ, ਆ ਜਾ ਮੱਗਰਾ ਫਿਰ, ਦੰਦ ਹੀ ਦਿਖਾ ਦੇ, ਲੱਗ ਨੇੜੇ ਮਾੜਾ ਜਿਹਾ, ਲੱਗ ਨੇੜੇ ਇੱਕ ਵਾਰੀ ਇਹਦੇ ਦੰਦ ਦਿਖਾ ਦੇ।
ਲੈ ਦੰਦ ਹੀ ਦਿਖਾ ਦੇ, ਦੋ ਹੀ ਨੇ ਉਹ ਭਰਾ।
ਦੋ ਦੰਦ ਹੈ ਤੇ ਹੁਣ ਖੋਲ ਕੇ ਤੋੜ ਦੇ, ਨਾਲ ਇਹਦੇ ਮੇਲ ਕਾਫ ਹਨਾ,
ਮੇਰੇ ਕਾਫਾ ਜਮਾ ਨਾੜੂ ਨਾ ਚੌਥਾ ਦਿਨ ਆ ਬਾਈ ਸੂਈ ਨੂੰ, ਦੇਖ ਇਧਰ ਆ ਦੇ।
ਨਾੜੂਆ ਹੈਗਾ ਨਾਲ। ਤੇ ਹੁਣ ਮਾਰਦੇ ਬੱਚੀ ਦੀ
ਸੋਲਾਂ ਕਿਲੋ ਦੁੱਧ ਆ ਬਾਈ ਯਾਰ, ਪੰਦਰਾਂ ਕਹਿ ਦੇਣਾ ਹੁਣ ਸੋਲਾਂ ਕਿਲੋ ਦਾ, ਵੀਹ ਤੋਂ ਬਾਹਰ ਚੱਲੂਗੀ ਬੱਸੀ।
ਫੇਸ ਕੁਆਲਿਟੀ ਤੇ ਕੈਮਰਾ ਤੋੜ ਦੇ ਬਾਈ ਇਹਨੂੰ।
ਕੱਦ ਪੂਰਾ ਫੁੱਲਾ ਸਨ, ਠੰਡੀ ਹੈ ਵੀ ਬਹੁਤ ਵਧੀਆ ਭਰਾ ਮੇਰਾ।
ਸੂਆ ਪਹਿਲਾ, ਕੱਦ ਆ ਗਿਆ ਇਹਦਾ ਫੁੱਲ ਵੱਡਾ, ਜਿਵੇਂ ਦੋ ਦੰਦ ਆ।
ਇੱਕ ਗਾੜੀ ਭਰਾ ਮੇਰਾ ਤਾਂ ਸਾਢੇ ਤਿੰਨ ਚਾਰ ਕਿਲੋ ਮੂਹਰਲੇ ਮੂਹਰਲੇ ਥਣਾਂ 'ਚ ਦੁੱਧ ਹੀ ਆ, ਬਰਾਬਰ ਹੀ ਆ ਮੇਰੇ।
ਠੀਕ ਆ ਗੱਲ, ਕੱਦ ਇਹਦਾ ਆ ਗਿਆ ਵੱਡੀਆਂ ਗਾਵਾਂ ਜਿੰਨਾ, ਆਰਡਰ ਰੱਖਦੀ ਆ ਫਿਕਸ ਜਈ ਤੇ ਥਣ ਦਾ ਸਾਈਜ਼ ਆ ਜਿਹੜਾ, ਥਣ ਦਾ ਸਾਈਜ਼ ਵੀ ਫੁੱਲ ਕਾਇਮ ਆ ਗਿਆ।
ਹਾਂ, ਦੋਂਦੀ ਮੁੱਠੀ ਵਾਲਾ,
ਉਹੀ ਗੱਲ ਆ ਵੀ ਮੱਝਾਂ ਵਾਲਾ ਸਿਸਟਮ ਹੀ ਆ। ਐ ਨੂੰ ਲੈ ਚੱਲ ਇੱਧਰ ਨੂੰ ਤੋਰ ਦੇ, ਕੋਈ ਗੱਲ ਨੀ।
ਮੁੱਠੀ ਵਾਲਾ ਥਣ ਲੱਗਿਆ ਭਰਾ ਮੇਰਾ, ਠੰਡੀ।
ਤੇ ਲੱਗਿਆ ਫੁੱਲ ਗੈਪ ਤੇ ਆ ਹਨਾ,
ਹਾਂ, ਦੂਰ ਗਿੜ ਖਿੜ ਤੇ ਲੱਗਿਆ ਪਿਆ ਭਰਾ ਮੇਰਾ।
ਤੇ ਸ਼ਕੀਨ ਵੀ ਫੁੱਲ ਆ ਗਈ ਬੱਚੀ, ਸ਼ਕੀਨ ਵੀ ਫੁੱਲ ਆ ਗਈ, ਜਿਵੇਂ ਨੌਕਰੀਆਂ ਘੋੜੀਆਂ ਹੁੰਦੇ ਤਾਂ ਇਹਨੂੰ ਲੰਬੀ ਤੁਰੂ ਉਦੋਂ ਦਿਖਾਈ ਕਰੀ ਇੱਥੋਂ।
ਹਾਂ,
ਅੱਗੇ ਪਿੱਛੇ ਦਾ ਆਰਡਰ ਰੱਖਦੀ ਆ, ਆਰਡਰ ਰੱਖਦੀ ਆ ਪੱਕਾ ਆਰਡਰ, ਇੱਕ ਤਾਂ ਉਹੀ ਹੁੰਦਾ ਲਮਕਮਾ ਆ।
ਟੁੱਟ ਮਾਇਆ ਨਹੀਂ ਲੇਵਾ ਹੈਗਾ ਜਮਾ। ਹਾਂ ਹਾਂ ਹਾਂ,
ਇਹ ਇੱਥੋਂ ਇੱਥੋਂ ਗਾਂਹ ਤੋਂ ਥੋੜਾ ਗਾਂਹ ਨੂੰ ਲੈ ਚੱਲ, ਇੱਥੋਂ ਘੁਮਾ ਕੇ ਖੜਾ ਦੀ, ਇੱਥੇ ਖੜਾ ਲਾ, ਘੁਮਾ ਲਾ ਇੱਥੋਂ ਗਹਿਰੀ ਆਰਡਰ ਦਿਖਾ ਦੀ ਜਦੋਂ ਘੁੰਮੂਗੀ ਅੱਗੇ ਪਿੱਛੇ ਦਾ ਆਰਡਰ ਆ।
ਥਣ ਥੁਣ ਦੇਖੀ ਮੂਹਰਲੀ ਗਾੜੀ ਕਿਵੇਂ ਭਰਾ ਮੇਰੇ ਦੇਖੀ,
ਤੇ ਇੱਥੋਂ ਗਹਿਰੀ ਮਾਰਦੇ ਫੇਸ ਕੁਆਲਿਟੀ ਤੇ ਓਏ, ਸ਼ਕੀਨ ਤਾਂ
ਸੀਲ ਠੰਡੀ ਵਾਧੂ ਆ ਬਾਈ, ਜਿਵੇਂ ਮਰਜੀ ਪਹਿਲਾਂ ਨੂੰ ਬੱਸੀ ਜਿਵੇਂ ਦੋਂਦੀ ਐ, ਨਹੀਂ ਇੰਨੀ ਠੰਡੀ ਮਿਲਦੀ ਭਰਾ ਮੇਰਾ।
ਹਾਂਜੀ ਸ਼ਕੀਨ ਤਾਂ ਫੁੱਲੇ ਆ ਗਈ ਜਮਾਂ ਐਨ।
ਫੁੱਲ ਯਾਰ ਠੰਡੀ ਵੀ ਸੀ ਪੂਰੀ, ਇੱਕ ਨੰਬਰ ਆ ਭਰਾ ਮੇਰਾ।
ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਹੈ। ਤੇ ਬੌਲੀ ਕਿੰਨੀ ਰੈਡੀ ਆ ਹੁਣ?
ਹੁਣ ਸੋਲਾਂ ਕਿਲੋ ਦੁੱਧ ਤਿਆਰ ਆ ਕੰਡੇ ਵਾਲਾ ਵੀਰੇ,
ਆ ਕਮਾਲ ਆਇਆ ਜੀ, ਸੋਲਾਂ ਕਿਲੋ ਰੈਡੀ।
ਰੈਡੀ ਹੈ ਜਮਾ।
ਠੀਕ ਹੈ ਗੱਲ, ਪੰਦਰਾਂ ਕਿਲੋ ਵੀ ਕੋਈ ਧਾਰ ਵੀ ਨਾ ਮਾਰੇ ਚਾਹੇ।
ਸੋਲਾਂ ਕਿਲੋ ਦੁੱਧ ਹੈਗਾ ਖੁੱਲਾ ਬਾਈ ਯਾਰ।
ਠੀਕ ਹੈ,
ਹਾਂ, ਚੌਥਾ ਦਿਨ ਅੱਜ ਸੂਈ ਨੂੰ ਆ ਬਾਈ, ਵੀਹ ਤੋਂ ਬਾਅਦ ਚੱਲਣਾ ਚਾਹੀਦਾ ਭਰਾ ਮੇਰਾ।
ਕਿੰਨਾ ਕੁ ਪਾ ਦੂਗੀ
ਬਾਕੀ ਦੋ ਦੰਦ ਨੂੰ ਬੱਸੀ ਵਾਲੀ ਚੰਗੀ ਟੌਪ ਦੇ ਬੱਚਾ ਹੀ ਹੈ ਦੇਖ ਹੱਥਾਂ।
ਦੋ ਦੰਦ ਨੂੰ ਹਨਾ? ਹਾਂ, ਤੇ ਸ਼ਕੀਨ ਆ ਗਈ ਫੁੱਲ, ਨਾਲ ਇਹਦੇ ਆ ਗਿਆ ਮੇਲ ਕਾਫ।
ਹਾਂ,
ਬੋਚ ਕੇ ਤੋਰ ਦੇ, ਬੋਚ ਕੇ ਤੋਰ ਦੇ, ਲੈ ਚੱਲ ਲੈ ਚੱਲ ਕਰੀ, ਕੋਈ ਨੀ ਵਿਊ ਕਰ ਲੈ ਇੱਥੋਂ। ਕਰਦੀ ਆ ਸ਼ਰਾਰਤ ਥੋੜੀ ਜਿਹੀ, ਕਈ ਵਾਰੀ ਤੁਹਾਨੂੰ ਪਤਾ ਬੱਚੇ ਦਾ ਕਰਦਾ ਹੁੰਦਾ ਪਸ਼ੂ।
ਫਿਰ ਹੁਣ ਬੱਸੀ ਗੇਰਾਂ ਤਾਂ ਕਰੂਗੀ ਨਾ ਬਾਈ।
ਹਾਂ, ਇੱਥੋਂ ਜਾਊਗੀ ਜਮਾ ਹੌਲੀ ਕਰਨ।
ਹੈ ਇੱਥੋਂ ਜਾਂਦੀ ਆ ਹੌਲੀ ਹੌਲੀ, ਉੱਥੋਂ ਨੂੰ ਆਇਆ ਹੁੰਦਾ ਵੀ ਪਤਾ ਨਹੀਂ ਮੈਨੂੰ ਕਿੰਨੀ ਕੁ ਦੂਰ ਲੈ ਗਏ।
ਹਾਂ ਬੱਚੇ ਦਾ ਕਰਦੀ ਕਰਾਂ। ਹਾਂ ਚਵਾਈ ਚਬੂਈ ਦੀ ਇੱਕ ਨੰਬਰ ਆ ਭਰਾ, ਸੌ ਦੀ ਸੌ ਮੁੱਠੀ ਵਾਲੀ ਚਵਾਈ ਲੱਗਿਆ, ਗੁੱਠਾਂ ਵਰਗੀ ਧਾਰ ਮੁੱਠੀ ਵਾਲਾ ਥਣ ਲੱਗਿਆ ਭਰਾ ਮੇਰਾ,
ਚਵਾਈ ਦੀ ਸੌ ਦਾ ਸੌ ਤੇ ਥਣ ਦਾ ਤੁਹਾਨੂੰ ਐ ਗੱਲ ਦੱਸਦਾ ਨਾ ਇੱਕ ਮੈਂ, ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ ਥਣਾਂ ਦਾ,
ਜਮਾ ਨਾ ਛੋਟਾ ਨਾ ਵੱਡਾ ਨਾ,
ਤੇ ਸਫਾਈਆਂ ਨੇ ਜਿਹੜੀਆਂ ਸਫਾਈਆਂ ਬਹੁਤ ਆ ਗਈਆਂ ਵੱਛੀ 'ਚ।
ਲੇਵੇ ਲੇਵੂ ਦੇ ਬਹੁਤ ਚੰਗੀ ਬੱਸੀ ਆ ਭਰਾ ਮੇਰੇ ਕੁੱਲ ਮਿਲਾ ਕੇ।
ਆਰਡਰ ਦਿਖਾ ਦੇ ਗਰੀ, ਇੱਥੋਂ ਆਰਡਰ ਇੱਥੋਂ ਰੱਖਦੀ ਅੱਗੇ ਪਿੱਛੇ ਦਾ ਫੋਰ ਬਾਈ ਫੋਰ ਆ ਸਿਸਟਮ, ਤੇ ਇੱਥੋਂ ਖੜਾ ਹੋ ਕੇ ਪਛਾਣ ਹੋ ਕੇ ਇਹਦੀ ਲੰਬਾਈ ਦਿਖਾ ਦੀ ਤੇ ਕੱਦ ਕਾਠ ਦਿਖਾ ਦੀ।
ਲੈ ਪਿੱਛੋਂ ਦਿਖਾ ਇੱਕ ਮਾੜਾ, ਪਿੱਛੋਂ ਦਿਖਾ ਦੇ ਲੇਵ ਲੂਵੇ ਬਾਈ ਯਾਰ।
ਹਾਂ ਇੱਥੋਂ ਫੇਸ ਕੁਆਲਿਟੀ ਤੇ ਸ਼ੌਕੀਨ ਫੁੱਲ ਆ ਤੇ ਕੱਦ ਕਾਠ ਵਾਲੀ ਆ ਗਈ ਸੁੱਖ ਨਾਲ, ਜਦੋਂ ਜਾਊਗੀ ਐ ਇਹਨੂੰ ਇੱਥੋਂ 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 ਆਰਡਰ ਕੁਆਲਿਟੀ ਦਿਖਾ ਦੇ, ਜਦੋਂ ਗੋਹਾ ਕਰੂ ਵਿਊ ਕਰਕੇ ਦਿਖਾ ਦੀ। ਤੇ ਆਰਡਰ ਰੱਖਦੀ ਆ ਸੱਜਣੋਂ ਅੱਗੇ ਪਿੱਛੇ ਦਾ, ਤੇ ਬੱਚਾ ਲਾ ਕੇ ਧਾਰਾ ਮਾਰ ਕੇ ਦਿਖਾ ਦਾਂਗੇ ਦੀਆਂ।
ਹਾਂ ਦਿਖਾ ਦੇਣੇ ਭਰਾ ਮੇਰਾ,
ਹਾਂ ਬਲਾ ਬੱਚਾ ਲਾ ਦੇ, ਧਾਰਾਂ ਦਿਖਾ ਦੇ ਮਾਰ ਕੇ ਦੀਆਂ।
ਪਿੱਛੇ ਦਿਖਾ ਦੇ ਭਰਾ ਮੇਰਾ।
ਇੱਧਰ ਦੀ ਦਿਖਾ ਦੇ, ਇੱਥੋਂ ਦੀ ਆਇਆ। ਤੇ ਬਾਈ ਆ ਗਈ ਫੁੱਲ ਮੋਟੀ ਬਾਈ, ਅਗਲੇ ਥਾਣਾ 'ਚ ਵੀ ਮਾਰ ਦੇ।
ਇਹ ਮੁੱਕਦੀ ਆ ਬਾਈ, ਉਹਦਾ ਮੁੱਕਦੀ ਆ।
ਹੈਂ ਮੱਗਰ ਕਹਿੰਦਾ ਮੁੱਕਦੀ ਨਹੀਂ ਹੈਗੀ ਇਹ, ਕਹਿੰਦਾ ਚਾਹੇ ਇਹਨੂੰ।
ਜੇ ਸੋਲਾਂ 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 ਕਿਲੋ ਦੁੱਧ ਕਿਹਾ ਭਰਾ ਮੇਰੇ, ਕਿਸੇ ਗੱਲ ਨਹੀਂ ਮੁੱਕੂਗਾ।
ਠੀਕ ਹੈ ਗੱਲ। ਚੋਣ ਚਬਾ ਆ ਗਿਆ ਫੁੱਲ ਮੋਟਾ ਜਮਾ ਐਨ, ਮਾਰਦੇ ਮਾਰਦੇ ਕਰਾ ਦੇ ਤਸੱਲੀ ਸਮਾਰ ਕੇ, ਮਗਰਲਿਆਂ ਚ ਹੋਰ ਮਾਰਦੇ।
ਦੇਖੀ ਚੋਣਾ
ਚੋਣ ਤਾਂ ਟੂਟੀਆਂ ਵਾਲੀ ਕੰਮ ਆ। ਚਵਾਈ ਆ ਗਈ ਫੁੱਲ ਮੋਟੀ ਤੇ ਪਿਛਲਿਆਂ ਚੋਂ ਕੇਰਾਂ ਹੋਰ ਮਾਰਦੇ। ਚਵਾਈ ਚਬੂਈ ਵਾਲਾ ਸਿਸਟਮ ਨਹੀਂ ਮਿਲੂਗਾ ਤੁਹਾਨੂੰ ਵੀ ਚਵਾਈ ਚਬੂਈ ਦੀ ਕੋਈ ਘਾਟ ਆ ਕਿਸੇ ਵੀ ਪੱਖ ਤੋਂ। ਰੇਟ ਇਹਦਾ ਕੀ ਰਹੂਗਾ ਜੀ?
ਮੁੱਲ ਤਾਂ ਅੱਸੀ ਕਰਾ ਲਾ, ਬੱਸੀ ਬਿਆਸੀ ਕਰਾ ਲਾ ਵੀਰੇ, ਪਝੱਤਰ ਹਜ਼ਾਰ ਦੀ ਬੱਸੀ ਦੇ ਦਾਂ ਤੁਹਾਨੂੰ। ਠੰਡੀ ਸੀ ਜਿਵੇਂ ਮਰਜ਼ੀ ਬਹਿ ਗੁਰੀ, ਪੋਲੀ ਚ ਪਾਈ ਰੂਮ ਵਰਗੀ ਐ।
ਠੀਕ ਹੈ ਜੀ। ਚਵਾਈ ਦੀ ਬਾਈ ਕਹਿੰਦਾ ਹੈਗੀ ਆ ਫੋਕੀ ਬਿਲਕੁਲ, ਤੇ ਰੇਟ ਇਹਦਾ ਰਹੂਗਾ ਪਚੱਤਰ ਹਜ਼ਾਰ।
ਪਝੱਤਰ ਹਜ਼ਾਰ ਦੀ
ਇਹ ਵੱਛੀ ਬਾਈ ਕਹਿੰਦਾ ਮਿਲ ਜੂਗੀ ਸੱਜਣੋਂ ਪਚੱਤਰ ਹਜ਼ਾਰ ਦੀ। ਕੱਦ ਕਾਠ ਵੀ ਚੰਗਾ ਤੇ ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਵੀ ਮਾਰਦੇ, ਸ਼ਕੀਨ ਵੀ ਫੁੱਲ ਆ ਗਈ, ਕਾਠ 'ਚ ਵੀ ਚੰਗੀ ਆ ਗਈ, ਹਰੇਕ ਪੱਖ ਤੋਂ ਓਕੇ ਦੀ ਰਿਪੋਰਟ ਆ ਗਈ। ਪਚੱਤਰ ਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਭਰਾ ਮੇਰਾ।
ਆ ਮਾਨਤਾਨ ਬਾਈ ਕਹਿੰਦਾ ਪਚੱਤਰ ਹਜ਼ਾਰ ਚੋਂ ਕਰ ਦਿਆਂਗੇ।
ਹਾਂ
ਤੇ ਹੁਣ ਮਾਰਦੇ ਉਹ ਵੱਛੀ, ਹੁਣ ਮਾਰਦੇ ਇਹਦੇ ਆਰਡਰ ਤੇ ਕੈਮਰਾ, ਇਹਦਾ ਆਰਡਰ ਹੀ ਦਿਖਾ ਦੇ ਗਹਿਰੀ ਪਹਿਲਾਂ ਹੋਈ। ਫੁੱਲ ਚੌੜਾ ਆਰਡਰ ਰੱਖਦੀ ਆ ਤੇ ਗਾੜੀ ਪਛਾੜੀ ਇਹਦੀ ਵੀ ਤਕਰੀਬਨ ਤਕਰੀਬਨ ਸੌ ਦਾ ਸੌ ਹੀ ਆ ਹਨਾ। ਤੇ ਹੁਣ ਮਾਰਦੇ ਵੱਛੀ ਤੇ,
ਬੱਸੀ ਬਹੁਤ ਚੰਗੀ ਆ, ਨੰਨੀ ਫਰੰਦੀ ਬਹੁਤ ਚੰਗੀ ਆ ਭਰਾ ਮੇਰੇ। ਦੇਖੀ ਰੱਬ ਦੀ ਉਮਰ ਲਾਵੇ, ਇੱਕ ਨਾ ਇੱਕ ਫਰੀ ਆ ਭਰਾ ਮੇਰਾ।
ਆ ਨਾਲ ਬੱਚੀ
ਜਮਾ ਛੋਟਾ ਜਿਹਾ ਮੱਥਾ ਕਰ, ਨਿੱਕਾ ਨਿੱਕਾ ਹੀ ਕੰਨ ਦੇਖੀ ਚਾਰ ਚਾਰ ਉਂਗਲਾਂ ਦੇਖ ਭਰਾ ਮੇਰਾ, ਗੁਲਾਬੀ ਨੋਜ ਦੀ ਆ ਗਈ ਵੀਰੇ।
ਤੇ ਬੱਚੀ ਨਾਲ ਆ ਗਈ ਟੌਪ ਕੁਆਲਿਟੀ, ਗੁਲਾਬੀ ਨੱਕ 'ਚ ਹੀ ਆ ਗਈ, ਆਂਚਲ ਵੀ ਗੁਲਾਬੀ ਰੱਖੂ ਤੇ ਕੰਨ ਵੀ ਬਿਲਕੁਲ ਛੋਟਾ।
ਹਾਂ ਤੇ ਚਾਮੜੀ ਵੀ ਸਾਰੀ ਵੀਰੇ ਗੁਲਾਬੀ ਹੋਈ ਆ ਪਿਓਰ ਵੀਰੇ ਯਾਰ, ਕਹਿਣ ਨੂੰ ਕਹੀਂ ਮਰਜ਼ੀ ਹੈ, ਗੁਲਾਬੀ ਚਮੜੀ ਦੀ ਹੈ ਭਰਾ ਮੇਰਾ, ਇੱਕ ਨੰਬਰ ਆ ਵੀਰੇ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਬੈਠਦਾ?
ਸੂਆ ਵੀਰੇ ਦੂਜਾ ਦਾ ਭਲੂਣ ਨੇ ਛੱਬੀ ਸਤਾਈ ਕਿਲੋ ਦੁੱਧ ਕੱਢਿਆ ਹੋਇਆ ਦਾ ਵੀਰੇ ਯਾਰ।
ਸੂਆ ਦੂਜਾ। ਧੋਰੀ ਬਾਈ ਖੋਲ ਕੇ। ਠੀਕ ਹੈ ਜੀ।
ਬਾਕੀ ਇਹਦਾ ਆਰਡਰ ਹੀ ਗਵਾਹੀ ਭਰਦਾ, ਮੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਬਾਈ ਯਾਰ।
ਸੂਆ ਆ ਗਿਆ ਦੂਜਾ ਦੰਦਾਂ 'ਚ ਕਿਵੇਂ ਚਮਕੌਰ ਇਹ?
ਹੂੰ ਸਿੱਗੀ ਆ ਵੀਰੇ।
ਇਹ ਆ ਗਈ ਦੰਦਾਂ 'ਚ ਛੇ ਦੰਦ, ਨਾਲ ਬੱਚੀ।
ਹਾਂ ਹਾਂ, ਤੁਰੂ ਪੂਰੂ ਪੂਰੀ ਕੁਝ ਨਹੀਂ ਦਾ
ਲੈ ਤੁਰਪੂ ਮਾੜਾ ਜਾ ਆ ਤੋਰ ਦੇ। ਕਈ ਵਾਰੀ ਪਸ਼ੂ ਮਾਂ ਬੱਚੇ ਉੱਚੇ ਦਾ ਕਰਦਾ ਹੁੰਦਾ। ਕੱਦ ਕੱਦ ਆ ਗਿਆ ਇਹਦਾ ਵੀ ਫੁੱਲ ਵੱਡਾ ਤੇ
ਲੇਵਾ ਦੇਖ, ਲੇਵਾ ਕਿਵੇਂ ਲੱਗਿਆ, ਗੁੜ ਦਾ ਗੱਟਾ ਲਈ ਫਿਰਦੀ ਜਮਾ ਫੀਟਿੰਗ ਆ ਲੇਵਾ।
ਆਰਡਰ ਹੈਗਾ ਇਹਦਾ ਫੁੱਲ ਫਾਸਮਾ ਜਮਾ ਐਨ।
ਹਾਂ
ਬਾਕੀ ਤੁਹਾਨੂੰ ਇਹਦਾ ਹੁਣ ਤੋਰਾ ਵੀ ਦੱਸਦਾ ਵੀ ਇਹਦੀ ਕੀ ਗੱਲਬਾਤ ਆ ਆਰਡਰ ਦੀ। ਬੱਚੇ ਕਰਕੇ ਕਰਦੀ ਆ।
ਹਾਂ ਬਿਲਕੁਲ, ਬੱਚੇ ਕਰਕੇ
ਲੈ ਚੱਲ ਕੇ ਮਾੜੀ ਜੀ ਤੋਰ ਦੇ। ਹਾਂ, ਐ ਨੂੰ ਚਲਾ ਦੇ,
ਮਾਤ ਪਾ ਦੂ ਵੀਰੇ। ਦੋ ਦੋ ਗਾਈਆਂ ਰੱਖਣ ਦਾ ਫਾਇਦਾ ਨਹੀਂ ਵੀ ਇੱਕ ਗਾਂ ਹੀ ਰੱਖ ਲਓ।
ਚਲਾ ਦੇ, ਚਲਾ ਦੇ। ਠੀਕ ਹੈ,
ਮੇਰਾ ਤਾਂ ਮੇਰਾ ਤਾਂ ਕਹਿਣ ਦਾ ਭਾਵ ਇਹ ਆ ਵੀ ਦੋ ਗਾਈਆਂ ਰੱਖਣ ਵਾਸਤੇ ਇੱਕ ਹੀ ਗਾਂ ਰੱਖ ਲਓ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ, ਪੂਰੀ ਫੁੱਲ ਫੁੱਲ ਹਾਈਟ ਦੇ ਵਿੱਚ ਥੋੜੀ ਇੱਧਰ ਖੜੇ ਨੇ ਬੰਦੇ।
ਐ ਐ ਨੂੰ ਚਲਾ ਦੇ ਫਿਰ,
ਹਾਂ ਦੇਖ
ਕੋਈ ਗੱਲ ਨਹੀਂ, ਐ ਨੂੰ ਚਲਾ ਦੇ, ਐ ਨੂੰ ਚਲਾ ਦੇ। ਜਿਹੜੇ ਪਾਸੇ ਤੇਰਾ ਜੀ ਕਰਦਾ, ਜਿੱਧਰ ਨੂੰ ਤੁਰਦੀ ਆ ਉੱਧਰ ਨੂੰ ਤੋਰ ਕੇ ਦਿਖਾ ਦੇ।
ਥਣ ਦੇਖ ਬਾਈ ਗੁਰੀ ਕਿਵੇਂ ਲੱਗਿਆ, ਦੇਖੀ ਇੱਧਰਲੇ ਸਾਈਡ ਤੇ ਸਰੀਰ ਦਾ ਬਾ ਬਾ ਲੇਵੇ ਤੇ ਸਾਰੇ ਬਾਹਰ ਨਾੜਾਂ ਨਹੀਂ ਦੇਖਦਾ ਨਾ ਕਿਵੇਂ ਨੇਗੀਆਂ,
ਤੇ ਨਾੜਾਂ ਦਾ ਹੈਗਾ ਇਹਦੇ ਆਲੇ ਦਾਲੇ ਭਾਰਤ ਦਾ ਨਕਸ਼ਾ।
ਨਕਸ਼ੇ ਵਾਲਾ ਕੰਮ ਹੀ ਜਮਾ ਬਿਲਕੁਲ।
ਤੇ ਜ਼ਿਆਦੇ ਪਰੇਸ਼ਾਨ ਨਾ ਕਰ ਕਿਉਂਕਿ ਸੂਈ ਹੁਣੇ ਆ ਮਾੜਾ ਧੁੱਪ।
ਤੋੜ ਦੇ, ਕੋਈ ਨਹੀਂ ਕੁਛ ਨਹੀਂ ਕਹਿੰਦੀ, ਤੋੜ ਦੇ ਤੋੜ ਦੇ ਲੰਬੀ ਕੱਢ ਦੇ।
ਹਾਂ
ਬਾਈਆਂ ਨੂੰ ਕਹੀ ਵੀ ਆਨਲਾਈਨ ਮੰਗਾਉਣੀ, ਫਿਰ ਉਹਨੂੰ ਦਿੱਕਤ ਨਾ ਆਵੇ ਭਰਾ ਨੂੰ ਵੀ ਤੋਰੇ ਤੂਰੇ ਨੂੰ ਦੇਖ ਲਿਆ ਨਾ।
ਠੀਕ ਹੈ ਗੱਲ, ਜਿੱਡੀ ਆਪ ਆ ਉੱਡਾ ਹੀ ਆਰਡਰ ਹੈ ਇਹਦਾ।
ਹਾਂ, ਆਡਰਾ ਫੀਟਿੰਗ ਵਾਲਾ ਆਡਰਾ, ਟੁੱਟ ਮਾਟਰ ਨਹੀਂ ਜਮਾ ਠੋਕਿਆ ਪਿਆ, ਖੁੱਚਾਂ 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 ਤੋਂ ਤਾਂ ਤਾਂ ਹੀ ਹੈ।
ਘੁਮਾ ਲਾ ਬਾਈ, ਇੱਥੋਂ ਘੁਮਾ ਲਾ, ਜਦੋਂ ਇੱਥੋਂ ਇੱਥੋਂ ਦਿਖਾ ਦੀ ਗਰੀ, ਅਗਲੇ ਅਗਲੇ ਬੰਨੇ ਵੀ ਦਿਖਾ ਦੀ ਆਰਡਰ।
ਥੋੜੀ ਰੋਕ ਕੇ ਰੱਖੀ ਮਾੜੀ।
ਇੱਥੇ ਇੱਥੇ ਰੋਕ ਲੈ, ਇੱਥੇ ਰੋਕ ਲੈ। ਬੱਚੇ ਨੂੰ ਥੋੜੀ ਉਤਸੁਕ ਉਤਸੁਕਤ ਜ਼ਰੂਰ ਆ, ਜਾਊਗੀ ਅੰਦਰ ਨੂੰ।
ਹਾਂ
ਬੋਝ ਕੇ ਬੋਝ ਕੇ ਬੋਝ ਕੇ, ਪਰੇਸ਼ਾਨ ਨਾ ਕਰ। ਲਾ ਅਗਲੇ ਬੰਨੇ ਦਿਖਾ ਦੇ ਗਰੀ ਨੇੜੇ ਲਾ ਕੇ ਆਰਡਰ। ਬੱਚੇ ਕਰਕੇ ਥੋੜਾ ਜਿਹਾ ਜ਼ਰੂਰ ਕਰਦੇ, ਕੋਈ ਗੱਲ ਨਹੀਂ। ਲੈ ਚੱਲ, ਲੈ ਚੱਲ ਅੰਦਰ ਨੂੰ ਲੈ ਚੱਲ, ਪਰੇਸ਼ਾਨ ਨਾ ਕਰ ਜਾਦੇ। ਨਾਲ ਇਹਦੇ ਹੈਗੀ ਆ ਬੱਚੀ, ਸੂਆ ਹੈਗੀ ਆ ਦੂਜਾ। ਆਰਡਰ ਹੈਗਾ ਫੁੱਲ ਸਾਈਜ਼ ਚ, ਦੰਦਾਂ ਚ ਹੈਗੀ ਛੇ ਦੰਦ, ਕੱਦ ਹੈਗਾ ਫੁੱਲ ਵੱਡਾ ਤੇ ਕੁਆਲਿਟੀ ਹੈਗੀ ਆ ਪੰਜ ਸਟਾਰ ਹਰੇਕ ਪੱਖ ਤੋਂ। ਕੋਈ ਟੁੱਟਵਾਂ ਆਰਡਰ ਨਹੀਂ ਹੈਗਾ, ਆਰਡਰ ਠੋਸ ਹੈ, ਠੋਕਵਾਂ ਲੇਵਾ ਆ ਗਿਆ ਜਮਾ ਹੈ ਨਾ। ਕਿਉਂਕਿ ਬੱਚੇ ਕਰਕੇ ਥੋੜੀ ਉਤਸੁਕਤ ਜ਼ਰੂਰ ਹੈ। ਬੱਚੇ ਕਣੀ ਤੁਹਾਨੂੰ ਪਤਾ ਜਦੋਂ ਤਾਜ਼ਾ ਸੂਆ ਹੁੰਦਾ ਪਸ਼ੂ ਜ਼ਰੂਰ ਪਸ਼ੂ ਜ਼ਰੂਰ ਭੱਜ ਕੇ ਜਾਂਦਾ ਹੈ। ਤੇ ਨਾਲ ਇਹਦੇ ਆ ਗਈ ਉਹ ਬੱਚੀ। ਬੱਚੀ ਦਿਖਾ ਦੇ ਇੱਥੋਂ ਵਿਊ ਕਰਕੇ।
ਬੱਸੀ ਬਹੁਤ ਚੰਗੀ ਦਿਖਾਈ ਕਹਿੰਦੀ ਬਈ,
ਬੱਚੀ ਦੀ ਕੁਆਲਿਟੀ ਆ ਗਈ ਓਕੇ ਦੀ ਰਿਪੋਰਟ ਜਮਾ ਐਨ। ਕੰਨ ਵੀ ਬਿਲਕੁਲ ਛੋਟਾ ਆ ਗਿਆ, ਗੁਲਾਬੀ ਆ ਗਿਆ ਨੱਕ ਇਹਦਾ।
ਨਿੱਕਾ ਨਿੱਕਾ ਕੰਨ ਗੁਲਾਬੀ ਨੋਚ ਦੇ ਵਿੱਚ ਆ ਗਈ।
ਤੇ ਇਧਰਲੇ ਬੰਨਿਓ ਇੱਥੋਂ ਗਰੀ ਆਰਡਰ ਦਿਖਾ ਦੇ ਇਹਦਾ। ਧਾਰਾਂ ਦਿਖਾ ਦਾਂਗੇ ਜੀ ਮਾਰ ਕੇ ਦੀਆਂ। ਹਾਂ ਲੈ ਧਾਰਾਂ ਇਹਦੀਆਂ ਜ਼ਰੂਰ ਦਿਖਾ ਦਿਓ ਮਾਰ ਕੇ, ਤੇ ਬਾਕੀ ਧਾਰਾਂ ਮਾਰ ਕੇ ਰੇਟ ਬਾਈ ਨੂੰ ਫੇਰ ਪੁੱਛ ਲਾਂਗੇ ਇਹਦਾ ਆਪਾਂ। ਧਾਰਾਂ ਦਿਖਾ ਦੇਣਾ ਤੁਹਾਨੂੰ ਮਾਰ ਕੇ, ਮਾਰ ਦਿਓ ਜੀ। ਚੋਣ ਚ ਬਾਅਦ ਦਾ ਪੰਪ ਵਾਲਾ ਸਿਸਟਮ ਹੀ ਆ। ਤੇ ਹੁਣ ਮਾਰ ਦਿਓ ਅਗਲੇ ਥਣਾਂ ਚੋਂ। ਬਾਈ ਦੀ ਹੈਗੀ ਆ ਸੌ ਦੀ ਸੌ, ਪਿਛਲਿਆਂ ਚੋਂ ਕੇਰਾ ਹੋਰ ਮਾਰ ਦੇ ਚਮਕੌਰ।
ਇੱਕ ਨੰਬਰ ਚ ਬਾਈ ਦਾ ਭਰਾ ਮੇਰੇ, ਬਿਨਾਂ ਕਹੇ ਆਨਲਾਈਨ ਮੰਗਾਉਣੀ ਕਿਸੇ ਨੇ ਆਨਲਾਈਨ ਵੀ ਮੰਗਾ ਸਕਦਾ।
ਦੁੱਧ ਕਿੰਨਾ ਕੁ ਪਾ ਦੂਗੀ?
ਬਸ ਪੱਚੀ ਛੱਬੀ ਦਾ ਇਹਨੇ ਪੋਲਿਆ ਤਾਂ ਨਹੀਂ ਕੱਢਿਆ ਹੋਇਆ ਨਾ, ਤੀਹ ਸਿਰ ਤੋਂ ਤਾਂ ਕੱਢੂ ਬੈਠ ਬੈਠ।
ਠੀਕ ਹੈ ਗੱਲ। ਰੇਟ ਕੀ ਰਹੂਗਾ ਜੀ ਇਹਦਾ?
ਰੇਟ ਭਰਾ ਮੇਰੇ ਦਾ ਫੋਨ ਤੇ ਕਰ ਲਾਂਗੇ ਯਾਰ, ਬਾਹਲੇ ਨਹੀਂ ਮੰਗਦਾ ਜਿੰਨੇ ਕੋ ਉੱਟੂ ਭਰਾ ਗਾਂ ਉਹਨੇ ਬੋਰੀ ਨਹੀਂ ਮੰਗਦੇ ਆਪਾਂ, ਥੋੜਾ ਗੱਟਾ ਕੀ ਮੰਗ ਲਾਂਗੇ, ਥੋੜਾ ਛੋਟਾ ਛੋਟਾ ਥੋੜਾ ਜਿਹਾ ਸੀਮੈਂਟ ਵਾਲੇ ਵੀ ਘੱਟ ਹੀ ਮੰਗ ਲਾਂਗੇ ਬਸ।
ਬਾਲੇ ਤਾਂ ਨਹੀਂ ਮੰਗਦਾ ਕਿਤੇ, ਮਾਂ ਬੋਰੀ ਭਰ ਕੇ ਮੰਗ ਲੈ ਹੈ ਸੀਮੈਂਟ ਵਾਲਾ। ਹਾਂ ਇੱਕ ਰੇ
ਉਹ ਗਾਂ ਕਹਾਉਂਦੀ ਜਿੰਨੀ ਹੈਗੀ ਆ ਭਰਾ।
ਹਾਂ ਕੁਆਲਿਟੀ ਹੈਗੀ ਆ ਓਕੇ ਦੀ ਰਿਪੋਰਟ ਹਰੇਕ ਪੱਖ ਤੋਂ ਤੁਹਾਨੂੰ ਬੱਚੀ ਮੈਂ ਦਿਖਾਤੀ। ਤੇ ਬਾਕੀ ਜਦੋਂ ਇੱਧਰਲੇ ਬੰਨੇ ਜਾਊਗੀ ਤਾਂ ਉੱਥੋਂ ਗਰੀ ਆਰਡਰ ਕੁਆਲਿਟੀ ਕੇਰਾ ਇਹਦੀ ਹੋਰ ਦਿਖਾ ਦੀ।
ਬੱਚੇ ਕਰਕੇ ਹਲਦੀ ਵੀ ਨਹੀਂ।
ਹਾਂ, ਨਸਲ ਆ ਨਾ।
ਤੇ ਇੱਕ ਗੱਲ ਹੋਰ ਦੱਸਦਾ ਨਾ, ਨਾਲ ਵੀ ਇਹਦੇ ਨਾਲ ਵੀ ਇਹਦੇ ਵੱਛੀ ਆ ਗਈ ਤੇ ਉਰਲੇ ਬੰਨੇ ਵੀ ਨਾਲ,
ਇੱਧਰ ਵੀ ਦਿਖਾ ਦੇ ਭਰਾ ਮੇਰਾ, ਇੱਕ ਨਾਲ ਇੱਕ ਫਰੀ ਆ ਜੇ ਕਿਸੇ ਲੈਣਾ ਭਰਾ ਮੇਰਾ ਨਾ ਜਾਨਵਰ। ਦੇਖ ਆਰਡਰ ਤੇ ਕਿਵੇਂ ਪਈਆਂ ਨੇ, ਜਮਾਂ ਐਨ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ।
ਤੇ ਨਾਲ ਇਹਦੇ ਆ ਗਈ ਵੱਛੀ, ਸੂਆ ਦੂਜਾ, ਦੰਦਾਂ ਛੇ ਦੰਦ, ਤੇ ਹੁਣ ਮਾਰਦੇ ਆਏ ਤੇ ਨੰਨੀ ਪਰਿੰਦੀ।
ਨੰਨੀ ਪਰਿੰਦੀ ਦੇ ਇਹ ਵੀਰੇ ਪੰਜ ਮਹੀਨਿਆਂ ਦੀ ਆ।
ਇਹ ਆ ਗਈ ਜਰਸੀ ਕੰਪਨੀ ਦੀ
ਹਾਂ, ਜਿਹੜੇ ਟੀਕਾ ਕਹਿੰਦੇ ਸੀਮਨ ਦਾ ਭਰਾ ਉਹਦੇ ਨਾਲ ਲੱਗੇ ਹੋਇਆ ਉਹ ਭਰਾ ਮੇਰਾ।
ਮੋਹਰ ਜੀ।
ਹਾਂ, ਦੱਸਿਆ ਉਹਨੇ ਭਰਾ ਮੈਂ ਬੱਖੀ ਆ ਪਕੜਾ ਆਪਦੀ ਘਰ ਦੀ ਹੈਗੀ, ਚੰਗੇ ਸੀਮਨ ਦੀ ਆ ਬੱਸੀ ਤੇ ਚਾਰ ਦੀ ਕੋਈ ਪੰਜ ਮਹੀਨਿਆਂ ਦੀ ਆ ਵੀਰੇ, ਸਿਰਫ ਪੰਜ ਮਹੀਨੇ ਦੀ ਆ ਬੱਸੀ ਇਹ।
ਠੀਕ ਹੈ ਗੱਲ। ਇਹਦੀ ਉਮਰ ਕਿੰਨੀ ਕਾ ਬਾਈ? ਸਿਰਫ ਤੋੜ ਦਾਂਗੇ ਮੜੀ
ਤੂੰ ਮਾੜੀ ਜੀ ਕੋਈ ਸਾਰੀ ਤੋਰਾਂਗੇ ਭਰਾ ਮੇਰਾ, ਲੈ ਫੜ ਭਰਾ।
ਆ ਬਾਗਲ ਚ ਦਵਾ ਦੇ ਕਿਹੜਾ ਇੱਥੇ ਤੋੜ ਦੇ,
ਹਾਂ, ਬਾਹਰ ਹੀ ਕੱਢ ਦੇ ਕੋਈ ਨਾ, ਮਾੜੀ ਜੀ ਕੱਢ ਲਾ, ਕੁਛ ਨਹੀਂ ਕਹਿੰਦੀ, ਓਕੇ ਓਕੇ ਵੀਰੇ, ਭੱਜ ਦੀ ਨਹੀਂ ਭਰਦੀ ਬੱਚਾ ਗਾ।
ਭੱਜਦੀ ਤਾਂ ਨਹੀਂ ਜ਼ਿਆਦੇ ਮਹਾ।
ਲੈ ਛੱਡ ਦੇ, ਚਾਰ ਹੀ ਥਣ ਨੇ, ਉਹ ਵੀ ਦਿਖਾ ਦਿੰਦੇ ਦੇਖ, ਫਾਲਤੂ ਨਹੀਂ, ਸਾਂਗ ਵਾਲਾ ਕੋਈ ਨਹੀਂ ਹੈਗੀ।
ਠੀਕ ਹੈ। ਥਣ ਸਿੰਘ ਸਿੰਗਲ ਚਾਰ ਹੀ ਨੇ, ਫਾਲਤੂ ਤਾਂ ਨਹੀਂ ਕੋਈ।
ਖੁੱਲੀ ਛੱਡ ਮਾੜਾ ਹੱਥ।
ਇਹ ਆ ਗਈ ਜਰਸੀ ਨਸਲ ਦੀ ਵੱਛੀ, ਉਮਰ ਹੈਗੀ ਆ ਪੰਜਾਂ ਤੋਂ ਛੇ ਮਹੀਨੇ।
ਜਾਨਵਰ ਦੇਖ ਮੂੰਹ ਕਿੰਨਾ ਸੋਹਣਾ ਵੀਰੇ ਯਾਰ, ਬੂਥ।
ਤੇ ਇਹ ਆ ਗਈ ਪਾਲਣ ਵਾਸਤੇ ਜੇ ਕਿਸੇ ਸੱਜਣ ਨੇ ਪਾਲ ਖੋਰ ਲਿਜਾਣੀ ਆ।
ਜੇ ਕਿਸੇ ਨੇ ਨਗੀਨਾ ਪਾਲਣਾ ਵਿੱਚ ਕਹਿੰਦਾ ਵੀ ਬਾਈਆਂ ਦੇ ਬਹੁਤ ਫੋਨ ਆਇਆ ਵੀ ਛੋਟੀ ਬੱਸੀ ਪਾਲ ਪੂ ਲੈਣੀ ਆ ਮੈਂ।
ਇੱਥੇ ਇੱਥੇ ਖੜਾਈ ਮਾੜੀ ਉਰਾਂ ਨੂੰ ਉਰਾਂ ਨੂੰ ਕਰਕੇ ਭੱਜਦੀ ਅੰਦਰ ਨੂੰ ਨਾ, ਬੋਚ ਕੇ ਬੋਚ ਕੇ ਖੜਾ ਦੇ।
ਲੈ ਹਾਂ ਲੈ ਇੱਧਰ ਇੱਕ ਮਿੰਟ ਦੇਖ ਲੈ।
ਇੱਥੋਂ ਮਾਰਦੀ ਗਹਿਰੀ ਫੇਸ ਤੇ ਕੈਮਰਾ ਓਏ। ਸ਼ਕੀਨ ਸ਼ਕੂਨ ਫੁੱਲ ਆ ਗਈ ਪੂਰੀ। ਇਹਦੇ ਪੈਸੇ ਕਿੰਨੇ ਲੈ ਲਾਂਗੇ? ਆ ਚੱਲ ਯਾਰ,
ਪੈਸੇ ਬਾਈ ਯਾਰ ਮੁੱਲ ਤਾਂ ਇਹਦਾ ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਬੱਸੀ ਯਾਰ,
ਮੁੱਲ ਪੰਦਰਾਂ ਹਜ਼ਾਰ ਆ ਤੇ ਦੇ ਦਿਆਂਗੇ ਤੇਰਾਂ ਹਜ਼ਾਰ ਦੀ।
ਬਸ ਤੇਰਾਂ ਦੀ ਦੇ ਦਾਂਗੇ ਭਰਾ ਮੇਰਾ। ਹਾਂ, ਤੇਰਾਂ ਦੀ ਤਾਂ ਤਿਆਰ ਵੀ ਨਹੀਂ ਹੋਣੀ, ਇੰਨੇ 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 ਪੰਜ ਮਹੀਨੇ ਤਿਆਰ ਨਹੀਂ ਹੋਣੀ। ਦੇਖ ਲੈ
ਠੀਕ ਹੈ ਗੱਲ। ਇਹ ਮਿਲੂਗੀ ਸੱਜਣੋਂ ਬਾਈ ਕਹਿੰਦਾ ਤੇਰਾਂ ਹਜ਼ਾਰ ਦੀ, ਤੇ ਸ਼ਕੀਨ ਆ ਗਈ ਫੁੱਲ ਆ ਗਈ, ਜਿਵੇਂ ਆਪਾਂ ਕਹਿੰਦੇ ਨੇ ਵੀ ਫਾਰਮ ਵਾਲੀ ਜਰਸੀ ਹੈ ਨਾ।
ਕੰਨ ਵੀ। ਹਾਂ, ਚੰਗੀ ਫਾਰਮ ਦੇ ਵਿੱਚ ਹੀ ਲਈ ਮਿੱਤਰ ਤੋਂ, ਉਹ ਬੰਦਾ ਬਾਹਰ ਚਲਾ ਗਿਆ, ਚਾਰ ਪੰਜ ਗਾਈਆਂ ਲਿਆ ਸੀ, ਇੱਕ ਬੱਸੀ ਲੈ ਲਈ ਉਹ ਤੋਂ ਭਰਾ ਤੋਂ।
ਠੀਕ ਹੈ ਜੀ, ਠੀਕ ਹੈ ਗੱਲ। ਆ ਲੈ ਚੱਲ ਅੰਦਰ ਨੂੰ, ਤੇ ਨੰਬਰ ਵੀ ਬੋਲ ਦਿਓ ਤੁਹਾਡਾ।
ਹਾਂ ਹਾਂ ਆਇਆ ਬਾਈ। ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਹਾਂਜੀ, ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ। ਪਿੰਡ ਆ ਗਿਆ ਸੱਜਣੋ ਧੌਲਾ, ਤਹਿਸੀਲ ਆ ਗਈ ਤਪਾ ਤੇ ਜ਼ਿਲ੍ਹਾ ਆ ਗਿਆ ਬਾਈ ਦਾ ਬਰਨਾਲਾ, ਕਿਉਂਕਿ ਅਕਸਰ ਚਮਕੌਰ ਦੇ ਘਰੋਂ ਵੀਡੀਓ ਬਣਾਉਣੇ ਰਹਿੰਦੇ ਆਪਾਂ। ਇੱਕ ਇਹ ਵੱਛੀ ਦਿਖਾਈ ਆ ਜਰਸੀ ਨਸਲ ਦੀ, ਤੇ ਇੱਕ ਆ ਵੱਛੀ ਦਿਖਾਈ ਆ, ਬੜੀ ਸੈੱਟ ਖੜੀ ਆ ਗੈਰੀ, ਇੱਥੋਂ ਦਿਖਾ ਦੇ, ਨਾਲ ਵੀ ਵੱਛੀ ਆ ਗਈ। ਤੇ ਇੱਕ ਦੋ ਦੰਦ ਵੱਛੀ ਦਿਖਾਈ ਆ ਤੁਹਾਨੂੰ ਫੁੱਲ ਵੱਡੇ ਕੱਦ ਕਾਠ 'ਚ। ਇਹਨਾਂ ਤਿੰਨੇ ਜਾਨਵਰਾਂ ਚੋਂ ਜਿਹੜਾ ਵੀ ਤੁਹਾਡੇ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।